ਪੁਲਸ ਨੇ ਅਦਾਲਤ 'ਚ ਕਿਹਾ, ਨਸ਼ੇੜੀ ਨਹੀਂ ਚੂਹੇ ਖਾ ਗਏ ਭੰਗ ਅਤੇ ਗਾਂਜਾ। 10 ਕਿਲੋ ਭੰਗ ਅਤੇ 9 ਕਿਲੋ ਗਾਂਜਾ ਖਾ ਗਏ ਚੂਹੇ। ਅਜਿਹੀ ਦਲੀਲ ਸੁਣ ਕੇ ਅਦਾਲਤ ਵੀ ਰਹਿ ਗਈ ਹੈਰਾਨ। ਭੰਗ ਅਤੇ ਗਾਂਜਾ ਦਾ ਸੇਵਨ ਨਸ਼ੇੜੀ ਤਾਂ ਕਰਦੇ ਹੀ ਹਨ, ਹੁਣ ਚੂਹੇ ਵੀ ਕਰਨ ਲੱਗ ਪਏ ਨੇ। ਅਜਿਹਾ ਹੀ ਇੱਕ ਮਾਮਲਾ ਝਾਰਖੰਡ ਦੇ ਧਨਬਾਦ ਵਿੱਚ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਨੇ ਅਦਾਲਤ ਨੂੰ ਰਿਪੋਰਟ ਸੌਂਪੀ ਹੈ ਕਿ 10 ਕਿਲੋ ਭੰਗ ਅਤੇ 9 ਕਿਲੋ ਗਾਂਜਾ ਚੂਹੇ ਖਾ ਗਏ ਨੇ। ਦਰਅਸਲ ਪੁਲਿਸ ਨੇ 14 ਦਸੰਬਰ 2018 ਨੂੰ ਸ਼ੰਭੂ ਪ੍ਰਸਾਦ ਅਗਰਵਾਲ ਅਤੇ ਉਹਨਾਂ ਦੇ ਪੁੱਤਰ ਤੋਂ 10 ਕਿਲੋ ਭੰਗ ਅਤੇ 9 ਕਿਲੋ ਗਾਂਜਾ ਬਰਾਮਦ ਕੀਤਾ ਸੀ। ਦੋਹਾਂ ਦੀ ਗ੍ਰਿਫਤਾਰੀ ਵੀ ਹੋਈ। ਜਾਂਚਕਰਤਾ ਜੈ ਪ੍ਰਕਾਸ਼ ਪ੍ਰਸਾਦ ਨੇ ਧਨਬਾਦ ਦੇ ਪ੍ਰਧਾਨ ਜ਼ਿਲ੍ਹਾ ਅਤੇ ਸੈਸ਼ਨ ਜੱਜ ਰਾਮ ਸ਼ਰਮਾ ਦੀ ਅਦਾਲਤ ਦੇ ਵਿੱਚ ਜਾਣਕਾਰੀ ਦਿੱਤੀ ਕਿ ਜ਼ਬਤ ਭੰਗ ਅਤੇ ਗਾਂਜਾ ਚੂਹੇ ਖਾ ਗਏ ਨੇ। ਅਦਾਲਤ ਨੇ ਜ਼ਬਤ ਭੰਗ ਅਤੇ ਗਾਂਜਾ ਲੈ ਕੇ ਆਉਣ ਦਾ ਨਿਰਦੇਸ਼ ਦਿੱਤਾ ਸੀ। ਗਵਾਹੀ ਲਈ ਸ਼ਨੀਵਾਰ ਨੂੰ ਜਾਂਚ ਅਧਿਕਾਰੀ ਪੇਸ਼ ਹੋਏ, ਪਰ ਜ਼ਬਤ ਭੰਗ ਅਤੇ ਗਾਂਜਾ ਲੈ ਕੇ ਨਹੀਂ ਪਹੁੰਚੇ। ਸਰਕਾਰੀ ਵਕੀਲ ਅਵਧੇਸ਼ ਕੁਮਾਰ ਨੇ ਅਦਾਲਤ ਨੂੰ ਦੱਸਿਆ ਕਿ ਥਾਣਾ ਮੁਖੀ ਵੱਲੋਂ ਬੇਨਤੀ ਵਿੱਚ ਕਿਹਾ ਗਿਆ ਹੈ ਕਿ ਮਾਲਖਾਨਾ ਦੇ ਵਿੱਚ ਰੱਖੇ ਇਸ ਮੁਕੱਦਮੇ ਦੇ ਜ਼ਬਤ ਨਸ਼ੀਲੇ ਪਦਾਰਥ 10 ਕਿਲੋ ਭੰਗ ਅਤੇ 9 ਕਿਲੋ ਗਾਂਜਾ ਸੀ, ਜਿਸ ਨੂੰ ਚੂਹਿਆਂ ਵੱਲੋਂ ਨਸ਼ਟ ਕਰ ਦਿੱਤਾ ਗਿਆ ਹੈ। ਇਸ ਨਾਲ ਉਹ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਵਿੱਚ ਅਸਮਰੱਥ ਹਨ। ਅਜਿਹਾ ਜਵਾਬ ਸੁਣ ਕੇ ਅਦਾਲਤ ਵੀ ਹੈਰਾਨ ਰਹਿ ਗਈ। Bureau report, daily post Punjabi. ਪੁਲਸ ਨੇ ਅਦਾਲਤ 'ਚ ਕਿਹਾ, ਨਸ਼ੇੜੀ ਨਹੀਂ ਚੂਹੇ ਖਾ ਗਏ ਭੰਗ ਅਤੇ ਗਾਂਜਾ। 10 ਕਿਲੋ ਭੰਗ ਅਤੇ 9 ਕਿਲੋ ਗਾਂਜਾ ਖਾ ਗਏ ਚੂਹੇ। ਅਜਿਹੀ ਦਲੀਲ ਸੁਣ ਕੇ ਅਦਾਲਤ ਵੀ ਰਹਿ ਗਈ ਹੈਰਾਨ। ਭੰਗ ਅਤੇ ਗਾਂਜਾ ਦਾ ਸੇਵਨ ਨਸ਼ੇੜੀ ਤਾਂ ਕਰਦੇ ਹੀ ਹਨ, ਹੁਣ ਚੂਹੇ ਵੀ ਕਰਨ ਲੱਗ ਪਏ ਨੇ। ਅਜਿਹਾ ਹੀ ਇੱਕ ਮਾਮਲਾ ਝਾਰਖੰਡ ਦੇ ਧਨਬਾਦ ਵਿੱਚ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਨੇ ਅਦਾਲਤ ਨੂੰ ਰਿਪੋਰਟ ਸੌਂਪੀ ਹੈ ਕਿ 10 ਕਿਲੋ ਭੰਗ ਅਤੇ 9 ਕਿਲੋ ਗਾਂਜਾ ਚੂਹੇ ਖਾ ਗਏ ਨੇ। ਦਰਅਸਲ ਪੁਲਿਸ ਨੇ 14 ਦਸੰਬਰ 2018 ਨੂੰ ਸ਼ੰਭੂ ਪ੍ਰਸਾਦ ਅਗਰਵਾਲ ਅਤੇ ਉਹਨਾਂ ਦੇ ਪੁੱਤਰ ਤੋਂ 10 ਕਿਲੋ ਭੰਗ ਅਤੇ 9 ਕਿਲੋ ਗਾਂਜਾ ਬਰਾਮਦ ਕੀਤਾ ਸੀ। ਦੋਹਾਂ ਦੀ ਗ੍ਰਿਫਤਾਰੀ ਵੀ ਹੋਈ। ਜਾਂਚਕਰਤਾ ਜੈ ਪ੍ਰਕਾਸ਼ ਪ੍ਰਸਾਦ ਨੇ ਧਨਬਾਦ ਦੇ ਪ੍ਰਧਾਨ ਜ਼ਿਲ੍ਹਾ ਅਤੇ ਸੈਸ਼ਨ ਜੱਜ ਰਾਮ ਸ਼ਰਮਾ ਦੀ ਅਦਾਲਤ ਦੇ ਵਿੱਚ ਜਾਣਕਾਰੀ ਦਿੱਤੀ ਕਿ ਜ਼ਬਤ ਭੰਗ ਅਤੇ ਗਾਂਜਾ ਚੂਹੇ ਖਾ ਗਏ ਨੇ। ਅਦਾਲਤ ਨੇ ਜ਼ਬਤ ਭੰਗ ਅਤੇ ਗਾਂਜਾ ਲੈ ਕੇ ਆਉਣ ਦਾ ਨਿਰਦੇਸ਼ ਦਿੱਤਾ ਸੀ। ਗਵਾਹੀ ਲਈ ਸ਼ਨੀਵਾਰ ਨੂੰ ਜਾਂਚ ਅਧਿਕਾਰੀ ਪੇਸ਼ ਹੋਏ, ਪਰ ਜ਼ਬਤ ਭੰਗ ਅਤੇ ਗਾਂਜਾ ਲੈ ਕੇ ਨਹੀਂ ਪਹੁੰਚੇ। ਸਰਕਾਰੀ ਵਕੀਲ ਅਵਧੇਸ਼ ਕੁਮਾਰ ਨੇ ਅਦਾਲਤ ਨੂੰ ਦੱਸਿਆ ਕਿ ਥਾਣਾ ਮੁਖੀ ਵੱਲੋਂ ਬੇਨਤੀ ਵਿੱਚ ਕਿਹਾ ਗਿਆ ਹੈ ਕਿ ਮਾਲਖਾਨਾ ਦੇ ਵਿੱਚ ਰੱਖੇ ਇਸ ਮੁਕੱਦਮੇ ਦੇ ਜ਼ਬਤ ਨਸ਼ੀਲੇ ਪਦਾਰਥ 10 ਕਿਲੋ ਭੰਗ ਅਤੇ 9 ਕਿਲੋ ਗਾਂਜਾ ਸੀ, ਜਿਸ ਨੂੰ ਚੂਹਿਆਂ ਵੱਲੋਂ ਨਸ਼ਟ ਕਰ ਦਿੱਤਾ ਗਿਆ ਹੈ। ਇਸ ਨਾਲ ਉਹ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਵਿੱਚ ਅਸਮਰੱਥ ਹਨ। ਅਜਿਹਾ ਜਵਾਬ ਸੁਣ ਕੇ ਅਦਾਲਤ ਵੀ ਹੈਰਾਨ ਰਹਿ ਗਈ। Bureau report, daily post Punjabi.